ਮੇਰਾ ਨਾਮ ਮਹੰਤ ਗੋਬਿੰਦਪੁਰੀ, ਸਿੱਧ ਮੰਦਿਰ ਕੋਟ ਈਸੇ ਖਾਂ ਦਾ ਮੈਂ ਰਹਿ- ਰਹਿਣ ਵਾਲਾ। ਕਾਰਨ ਇਹ ਆ ਜੀ, ਮੇਰੇ ਡੇਰੇ ਦੇ ਵਿੱਚ ਮੇਰੇ ਗੁਰੂ ਜੀ ਮੇਰੇ ਨੂੰ ਕਈ ਸਾਲਾਂ ਤੋਂ ਮੇਰਾ ਮਤਲਬ ਮੈਂ ਡੇਰੇ 'ਚ ਰਹਿ ਰਿਹਾ ਸੀਗਾ, ਸੇਵਾ ਭਾਵਨਾ ਕਰ ਰਿਹਾ ਸੀ ਤੇ ਹੁਣ ਇੱਕ ਮੈਂ ਜਿਹਨੂੰ ਠੇਕੇ ਤੇ ਜ਼ਮੀ- ਜ਼ਮੀਨ ਦਿੱਤੀ ਸੀ ਸ਼ਮਸ਼ੇਰ ਸਿੰਘ ਨੂੰ, ਉਹਨੇ ਰਲ ਮਿਲ ਕੇ ਇੱਕ ਮਹਾਤਮਾ ਹੋਰ ਸਾ- ਖੜਾ ਕਰ ਦਿੱਤਾ ਜੋ ਕਿ ਮੇਰੀ ਜ਼ਮੀਨ ਹੜਪਣਾ ਚਾਹੁੰਦੇ ਆ, ਵੀ ਡੇਰੇ ਦੀ ਜ਼ਮੀਨ ਹੜੱਪ ਕੇ ਵੀ ਇਹੀ ਮਤਲਬ ਵੀ ਇਹਨੂੰ ਬਾਹਰ ਕੱਢਿਆ ਜਾਵੇ ਇੱਥੋਂ ਡੇਰੇ ਦੇ ਵਿੱਚ। ਸ਼ਮਸ਼ੇਰ ਸਿੰਘ ਕੋਟ ਈਸੇ ਖਾਂ ਦਾ, ਜਿਹਨੂੰ ਮੈਂ ਠੇਕੇ ਤੇ ਜ਼ਮੀਨ ਦਿੰਦਾ ਸੀ, ਉਹ ਆ ਜੀ। ਉਹ ਕਹਿੰਦਾ ਜੀ ਤੇਰੇ ਕੋਲੇ ਕੋਈ ਪੈਸਾ ਨਹੀਂਗਾ, ਸਾਡੇ ਕੋਲੇ ਪੈਸਾ ਵਾ, ਸਾਡੇ ਕੋਲ ਗੱਡੀਆਂ ਵਾ, ਅਸੀਂ ਤੇਰੇ ਤੋਂ ਧੱਕੇ ਨਾਲ ਜ਼ਮੀਨ ਖੋਹਣੀ ਆ, ਜਿਵੇਂ ਮਰਜ਼ੀ ਖੋਹਣੀ ਹੋਵੇ। ਜ਼ਮੀਨ ਸਾ- ਸਿੱਧ ਮੰਦਰ ਮੋਹਤਬਰ ਮਹੰਤ ਮਾ ਮੈਂ ਜੀ ਗੋਬਿੰਦਪੁਰੀ, ਮੈਂ ਮੋਹਤਬਰ ਮਹੰਤ ਹਾਂ। ਮੋਹਤਬਰ ਮਹੰਤ ਸਵਾਮੀ ਰੇਸ਼ਮਪੁਰੀ ਜੀ ਸੀਗੇ, ਉਹਨਾਂ ਨੇ ਵਸੀਅਤ ਕਰਾਈ ਆ, ਉਹਨਾਂ ਨੇ ਬਕਾਇਦਾ ਮੈਨੂੰ ਮੋਹਤਮਾ ਮਹੰਤ ਚੁਣਿਆ ਵਾ ਤੇ ਸਮਾਜ ਦੇ ਸਾਹਮਣੇ ਚੁਣਿਆ ਵਾ ਤੇ ਹੁਣ ਮਤਲਬ ਮੇਰੇ ਨਾਲ ਇਹ ਧੱਕਾ ਕਰ ਰਹੇ ਆ। ਮੈਂ ਪ- ਪੁਲਿਸ- ਪੁਲਿਸ ਪ੍ਰਸ਼ਾਸਨ ਕੋਲੇ ਵੀ ਗਿਆ ਸੀਗਾ ਤੇ ਉਹਨਾਂ ਨੇ ਮੈਨੂੰ ਕੋਈ ਵੀ ਕੋਈ ਰਸਤਾ ਨਹੀਂ ਦਿੱਤਾ। ਮੈਂ ਹਾਈ ਕੋਰਟ ਵੀ ਗਿਆ ਸੀਗਾ, ਹਾਈ ਕੋਰਟ ਤੋਂ ਵੀ ਮਤਲਬ ਆਰਡਰ ਕਰਾਏ ਸੀਗੇ, ਉਹਦੇ ਸੰਬੰਧ ਦੇ ਵਿੱਚ ਕੋਈ ਵੀ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਹੈਗੀ। ਇਹ ਮੰਗ ਆਈ ਮਤਲਬ ਸਾਡੇ ਡੇਰੇ ਦੇ ਵਿੱਚ ਜੋ ਸਾਡੀ ਬਣਦੀ ਇਹਨਾਂ ਦੇ ਉੱਤੇ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਜਿਹੜਾ ਜਿਹੜਾ ਨਜਾਇਜ਼ ਕਬਜ਼ਾ ਕਰਦੇ ਸਾਨੂੰ ਕਬਜ਼ਾ ਮਤਲਬ ਉੱਥੇ ਦਿੱਤਾ ਜਾਵੇ।
ਮੈਂ ਕਿਰਤੀ ਕਿਸਾਨ ਯੂਨੀਅਨ ਸੂਬਾ ਪ੍ਰਧਾਨ ਨਿਰਭੈ ਸਿੰਘ ਢੁੱਡੀ ਤੇ ਤੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਹੈਗਾ ਕੋਟ ਈਸੇ ਖਾਂ 'ਚ ਇੱਕ ਮੰਦਿਰ ਦੇ ਪੁਜਾਰੀ ਦਾ, ਗੋਬਿੰਦਪੁਰੀ ਦਾ, ਉਹਨੂੰ ਉੱਥੋਂ ਉਹਦੀ ਕਾਰ ਖੋਹ ਕੇ ਲੈ ਗਏ ਆ, ਉਹਦਾ ਸਮਾਨ ਲਾਹ ਲਿਆਏ, ਪੁਲਿਸ ਵਾਲੇ ਲਾਹ ਕੇ ਲਿਆਏ ਆ ਤੇ ਉਹਦੇ ਨਾਲ ਧੱਕੇਸ਼ਾਹੀ ਕਰਦੇ, ਉਹਨੂੰ ਡੇਰੇ ਤੋਂ ਹਟਾਉਣਾ ਚਾਹੁੰਦੇ ਆ। ਉਹ ਉਹਨਾਂ ਦੀ ਮਰਿਆਦਾ ਦੇ ਮੁਤਾਬਕ ਚੁਣਿਆ ਵਾ ਉਹਨਾਂ ਦਾ ਹੈਗਾ ਅਹ, ਡੇਰੇ ਦਾ ਉਹ ਮਾਲਕ ਹੈ ਤੇ ਉਹਦੀ ਜ਼ਮੀਨ ਹੈ ਚੌਦਾਂ ਕਿੱਲੇ ਜ਼ਮੀਨ ਤੇ ਉਹ ਜ਼ਮੀਨ ਤੇ ਕਬਜ਼ਾ ਕਰਾਉਣਾ ਚਾਹੁੰਦੇ ਆ। ਇਹ ਇਹਦੇ ਚ ਪੁਲਿਸ ਦਾ ਪੁਲਿਸ ਖਾਮਖਾਹ ਦਖਲਅੰਦਾਜ਼ੀ ਕਰ ਰਹੀ ਹੈ ਤੇ ਅਸੀਂ ਉਸ ਪੁਲਿਸ ਦੀ ਦਖਲਅੰਦਾਜ਼ੀ ਦੇ ਖਿਲਾਫ ਅੱਜ ਦਾ ਜਿਹੜਾ ਧਰਨਾ ਹੈ ਉਹ ਲਾ ਰਹੇ ਹਾਂ।
ਕਦੋਂ ਦੀ ਘਟਨਾ ਜੀ?
ਇਹ ਇਹ ਇਹਨੂੰ ਚੱਲਦੇ ਨੂੰ ਹੋ ਗਿਆ ਕੋਈ ਤਿੰਨ ਚਾਰ ਮਹੀਨੇ ਤੇ ਅਸੀਂ ਕਈ ਵਾਰ ਇਹਨਾਂ ਨੂੰ ਪੁਲਿਸ ਨੂੰ ਅਹ, ਕੋਟ ਈਸੇ ਖਾਂ ਵੀ ਮਿਲ ਚੁੱਕੇ ਹਾਂ, ਦਰਖਾਸਤਾਂ ਦੇ ਚੁੱਕੇ ਹਾਂ, ਡੀਐਸਪੀ ਨੂੰ ਧਰਮਕੋਟ ਨੂੰ ਦੇ ਚੁੱਕੇ ਹਾਂ। ਹੁਣ ਇੱਥੇ ਅਸੀਂ ਐਸਐਸਪੀ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ ਇਸ ਬਾਰੇ, ਔਰ ਇਹਨਾਂ ਤੇ ਕੋਈ ਅਸਰ ਨਹੀਂ ਆ। ਇਹ ਜਾਣਬੁੱਝ ਕੇ ਉਹ ਉਹਨੂੰ ਖਰਾਬ ਕਰ ਰਹੇ ਆ ਤੇ ਸਾਰੀ ਪਬਲਿਕ ਹੈ ਜਿਹੜੀ ਇਹਨਾਂ ਦੇ ਉਲਟ ਹੈ। ਇਹ ਜਾਣ ਕੇ ਜਿਹੜਾ ਉੱਥੋਂ ਦਾ ਥਾਣੇਦਾਰ ਧੱਕੇਸ਼ਾਹੀ ਕਰਦਾ, ਡੀਐਸਪੀ ਸਾਹਿਬ ਧੱਕੇਸ਼ਾਹੀ ਕਰਦੇ ਆ ਤੇ ਇੱਥੋਂ ਜਿਹੜੇ ਆਪਣੇ ਐਸਪੀ ਕੀ ਹੈ ਉਹ ਹੈਂ?
ਬਾਲ ਕ੍ਰਿਸ਼ਨ ਜੀ, ਇਹ ਜਾਣ ਕੇ ਅਹ, ਵੱਧ ਦਖਲਅੰਦਾਜ਼ੀ ਕਰ ਰਹੇ। ਚੌਦਾਂ ਕਿੱਲੇ ਜ਼ਮੀਨ ਆ ਉਹਦੀ, ਜਿਹਦੀ ਇਹ ਉਹ ਡੇਰਾ ਮਾਲਕ ਹੈ, ਉਹ ਉਹ ਤੋਂ ਖੋਹਣਾ ਚਾਹੁੰਦੇ ਆ। ਇਹਨੂੰ ਡਰਾ ਕੇ ਇਹਨੂੰ ਕਿਤੇ ਚੱਕ ਲਿਆਉਂਦੇ ਆ, ਕਿਤੇ ਧਮਕੀਆਂ ਦਿੰਦੇ ਆ। ਇਹ ਹਾਲਾਤ ਆ ਉੱਥੇ।
ਅੱਜ ਤੁਹਾਡਾ ਕੀ ਰੋਸ ਪ੍ਰਦਰਸ਼ਨ ਹੋਣਾ?
ਅੱਜ ਅਸੀਂ ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰਨਾ।
ਜੇਕਰ ਮੰਗ ਨਹੀਂ ਪੂਰੀ ਹੁੰਦੀ ਫਿਰ?
ਤਾਂ ਕਰ ਰਹੇ ਆ ਹੈਂ।
ਜੇਕਰ ਮੰਗ ਫਿਰ ਵੀ ਨਹੀਂ ਪੂਰੀ ਹੁੰਦੀ ਫਿਰ ਕਰਾਂਗੇ?
ਫਿਰ ਇਹਨੂੰ ਅਣਮਿੱਥੇ ਸਮੇਂ ਲਈ ਬਹਿ ਜਾਂਗੇ ਆ ਕੇ, ਫਿਰ ਅਣਮਿੱਥੇ ਸਮੇਂ ਲਈ ਇੱਥੇ ਬਹਿ ਜਾਂਗੇ।
ਚਮਕੌਰ ਸਿੰਘ, ਕਿਰਤੀ ਕਿਸਾਨ ਦਾ ਜ਼ਿਲ੍ਹਾ ਮੋਗੇ ਦਾ ਜਨਰਲ ਸਕੱਤਰ ਤੇ ਸੂਬਾ ਆਗੂ। ਅੱਜ ਜਿਹੜਾ ਮਸਲਾ ਹੈਗਾ, ਇਹ ਕੋਟ ਈਸੇ ਖਾਂ ਦੇ ਸਿੱਧ ਮੰਦਰ ਦਾ ਮਸਲਾ, ਜਿਹਦੇ ਵਿੱਚੋਂ ਜਿਹੜਾ ਗੋਬਿੰਦਪੁਰੀ ਜਿਹੜਾ ਉੱਥੋਂ ਸੇਵਾਦਾਰ ਸੀ, ਪਿਛਲੇ ਦੋ ਮਹੀਨੇ ਹੋ ਗਏ ਲਗਭਗ ਉਹਨੂੰ ਡੇਰੇ ਦੇ ਵਿੱਚੋਂ ਬਾਹਰ ਕੱਢਿਆ ਵਾ। ਦੇਖੀਏ ਤਾਂ ਇਹ ਕੋਈ ਉੱਥੋਂ ਦਾ ਸ਼ਮਸ਼ੇਰ ਸਿੰਘ ਆ ਪਟਿਆਲੇ ਦਾ, ਉੱਥੇ ਰਹਿੰਦਾ, ਉਹਦੇ ਕੋਲ ਜ਼ਮੀਨ ਠੇਕੇ ਤੇ ਸੀ। ਜਦੋਂ ਪਹਿਲਾਂ ਰੇਸ਼ਮਪੁਰੀ ਦੇ ਜਿਉਂਦੇ ਤੇ ਦੌਰਾਨ ਵੀ ਉਹਦੇ ਕੋਲ ਠੇਕੇ ਤੇ ਸੀ। ਉਸ ਤੋਂ ਬਾਅਦ ਉਹਦੀ ਵਸੀਅਤ ਸੀ, ਜਿਹੜੀ ਜ਼ਮੀਨ ਸੀ ਜਿਹੜੀ ਉਹ ਇਹਦੇ ਨਾਂ ਗੋਬਿੰਦਪੁਰੀ ਦੇ ਨਾਲ ਬਾਬੇ ਦੇ ਨਾਂ ਕਰਵਾਤੀ। ਤਾਂ ਉਸ ਤੋਂ ਬਾਅਦ ਠੇਕਾ ਵੀ ਉਹ ਥੋੜਾ ਬਹੁਤਾ ਦਿੰਦਾ ਰਿਹਾ। ਉਸ ਤੋਂ ਬਾਅਦ ਸਾਲ ਡੇਢ ਸਾਲ ਤੋਂ ਠੇਕਾ ਵੀ ਨਹੀਂ ਦਿੱਤਾ ਤੇ ਉਹਨੇ ਜਿਹੜਾ ਜ਼ਮੀਨ ਉੱਤੇ ਵੀ ਕਬਜ਼ਾ ਕੀਤਾ ਤੇ ਉਹਦੇ ਨਾਲ ਲੱਗ ਮੰਦਰ ਦੇ ਵਿੱਚ ਜਿਹੜਾ ਪੁਜਾਰੀ ਸੀ ਉਹਨੂੰ ਵੀ ਉੱਥੋਂ ਭਜਾ ਦਿੱਤਾ, ਕੱਢ ਦਿੱਤਾ ਤੇ ਕਿਸੇ ਨੂੰ ਹੋਰ ਬਿਠਾ ਦਿੱਤਾ। ਤਾਂ ਨਾਲ ਲੱਗਮਾ ਅਸੀਂ ਦੇਖਦੇ ਹਾਂ ਵੀ ਜਦੋਂ ਪੁਲਿਸ ਲਗਾਤਾਰ ਦਖਲਅੰਦਾਜ਼ੀ ਕਰ ਰਹੀ ਆ, ਇੱਥੋਂ ਦਾ ਡੀਐਸਪੀ ਦੇਖ ਲਈਏ ਧਰਮਕੋਟ ਦਾ, ਉਹ ਵੀ ਕੋਈ ਲੜ ਪੱਲਾ ਨਹੀਂ ਫੜਾ ਰਿਹਾ। ਇਦੋਂ ਪਹਿਲਾਂ ਕੋਟ ਈਸੇ ਖਾਂ ਵੀ ਧਰਨਾ ਲੱਗ ਚੁੱਕਿਆ ਇਹਦੇ ਖਿਲਾਫ, ਜਦੋਂ ਗੁਰਵਿੰਦਰ ਸਿੰਘ ਭੁੱਲਰ ਸੀ ਉੱਥੇ ਐਸਐਚਓ। ਪੁਲਿਸ ਲਗਾਤਾਰ ਦਖਲਅੰਦਾਜ਼ੀ ਦੇ ਕੇ ਸਿਆਸੀ ਸ਼ਹਿ ਦੇ ਨਾਲ ਸਾਰਾ ਕੁਝ ਇਹ ਕਰਵਾਇਆ ਜਾ ਰਿਹਾ। ਮੰਦਰ ਤੇ ਵੀ ਜਿਹੜਾ ਜ਼ਮੀਨ ਦੇ ਉੱਪਰ ਵੀ ਕਬਜ਼ਾ ਕੀਤਾ ਗਿਆ, ਇੱਥੋਂ ਤੱਕ ਕਿ ਉੱਥੋਂ ਦਾ ਜਿਹੜਾ ਸਮਾਨ ਆ ਜਿਹੜਾ ਜਿਵੇਂ ਡੀਵੀਆਰ ਕੈਮਰੇ ਜੋ ਸਮਾਨ ਆ, ਉਹ ਜਿਹੜੀ ਬਾਬੇ ਦੀ ਗੱਡੀ ਸੀ ਉਹ ਵੀ ਚੋਰੀ ਕਰ ਲਈ ਪੁਲਿਸ ਨੇ ਕੀਤੀ ਆ। ਜਿਹੜਾ ਬਾਲ ਕ੍ਰਿਸ਼ਨ ਸਿੰਗਲਾ ਇੱਥੋਂ ਦਾ ਐਸਪੀ ਆ, ਉਹਨੇ ਚੋਰੀ ਆਪਦੀ ਸ਼ਹਿ ਤੇ ਸਾਰਾ ਕੁਝ ਕਰਵਾਇਆ, ਉਹੀ ਕਰਵਾ ਰਿਹਾ ਸਾਰਾ ਕੁਝ। ਪੁਲਿਸ ਦੀ ਸ਼ਹਿ ਤੇ ਜ਼ਮੀਨ ਤੇ ਵੀ ਕਬਜ਼ਾ ਕਰਨਾ ਚਾਹੁੰਦੇ ਆ ਤੇ ਨਾਲ ਲੱਗਵਾ ਮੰਦਰ ਦੇ ਵਿੱਚੋਂ ਪੁਜਾਰੀ ਨੂੰ ਬਾਹਰ। ਸਾਡੀ ਮੰਗ ਇਹ ਆ ਵੀ ਅਸੀਂ ਕਹਿੰਦੇ ਵੀ ਮੰਦਰ ਦੇ ਵਿੱਚ ਜਿਹੜਾ ਪੁਜਾਰੀ ਨੂੰ ਬਿਠਾਇਆ ਜਾਵੇ, ਜੋ ਉਹਦਾ ਸਮਾਨ ਚੋਰੀ ਹੋਇਆ ਉਹਨੂੰ ਦਵਾਇਆ ਜਾਵੇ, ਜਿਹੜਾ ਮੰਦਰ ਦੇ ਵਿੱਚੋਂ ਗੱਡੀ ਚੋਰੀ ਹੋਰ ਸਮਾਨ ਚੋਰੀ ਹੋਇਆ, ਜਿਹੜੇ ਸਾਡੇ ਬੰਦਿਆਂ ਤੇ ਨਜਾਇਜ਼ ਪਰਚਾ ਉਹਨਾਂ ਨੇ ਐਫ ਆਰ I ਕੀਤੀ ਹੈ, ਜਿਹੜੀਆਂ ਵੀ ਧਾਰਾਵਾਂ ਲਾਈਆਂ ਉਹ ਰੱਦ ਕੀਤੀਆਂ ਜਾਣ। ਜਿੰਨੇ ਉਹ 'ਚ ਦੋਸ਼ੀ ਆ ਸ਼ਮਸ਼ੇਰ ਸਿੰਘ ਸਮੇਤ ਇੱਥੋਂ ਤੱਕ ਜਿਹੜੀ ਪੁਲਿਸ ਵੀ ਮਦਦ ਕੀਤੀ ਉਹ ਸਾਰਾ ਤੇ ਜਿਹੜੀ ਉਹ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇਹਦੇ ਵਿੱਚ ਲੋਕਲ ਐਮਐਲਏ ਵੀ ਆਉਂਦਾ ਤੇ ਨਾਲ ਲੱਗਮਾ ਇੱਥੋਂ ਦਾ ਜਿਹੜਾ ਆਮ ਦਾ ਸਪੀਕਰ ਆ ਕੁਲਤਾਰ ਸੰਧਵਾਂ ਦਾ, ਕਿਉਂਕਿ ਕੋਟਕਪੂਰੇ ਦਾ ਬਾਬਾ ਕੋਈ ਉਹ ਜਿਹੜਾ ਸ਼ਮਸ਼ੇਰ ਸਿੰਘ ਲਗਾਤਾਰ ਇਹ ਕਹਿ ਰਿਹਾ ਸੀ ਮੈਂ ਠੇਕਾ ਉਹਨੂੰ ਦੇ ਰਿਹਾ ਵੀ ਸੇਵਾ ਕੋਈ ਬੰਦੇ ਦੇ ਵਿੱਚ ਹੋਰ ਕਰਦਾ, ਜ਼ਮੀਨ ਉਹ ਬੰਦੇ ਦੇ ਨਾਂ ਇੱਥੇ ਗੋਬਿੰਦਪੁਰੀ ਦਾ, ਤੂੰ ਠੇਕਾ ਕਿਹਨੂੰ ਦੇ ਕੇ ਆ ਰਿਹਾ? ਇਸ ਤੋਂ ਸਾਬਤ ਹੁੰਦਾ ਕੁਲਤਾਰ ਸੰਧਵਾਂ ਦਾ ਵੀ ਇਹਦੇ ਵਿੱਚ ਹੱਥ ਆ ਤੇ ਜਿਹੜਾ ਲਾਡੀ ਢੋਸਾ ਉਹਦਾ ਵੀ ਇਹਦੇ ਵਿੱਚ ਹੱਥ ਆ। ਉਹ ਜ਼ਮੀਨ ਦੇ ਉੱਪਰ ਜ਼ਮੀਨ ਨੂੰ ਹਥਿਆਉਣਾ ਚਾਹੁੰਦੇ ਆ ਤੇ ਮੰਦਰ ਦੇ ਵਿੱਚੋਂ ਇਸੇ ਕਰਕੇ ਬਾਬੇ ਨੂੰ ਬਾਹਰ ਕੱਢਿਆ। ਇਹ ਰਣਨੀਤੀ ਜੇਕਰ ਨਹੀਂ ਹੁੰਦਾ ਤਾਂ ਇਦੋਂ ਅਸੀਂ ਪੱਕਾ ਮੋਰਚਾ ਵੀ ਲਾਵਾਂਗੇ ਤੇ ਜਥੇਬੰਦੀ ਵੱਲੋਂ ਜਿਹੜੀ ਜ਼ਮੀਨ ਮੰਦਰ ਦੇ ਨਾਂ ਤੇ ਆ ਜਾਂ ਹੋਰ ਸੰਸਥਾਵਾਂ ਦੇ ਉਹਦੇ ਵਿੱਚੋਂ ਠੇਕਾ ਜਾਂ ਜੋ ਕੁਝ ਜਾਂਦਾ ਉਹਨੂੰ ਉਹ ਸਾਰਾ ਕੁਝ ਅਸੀਂ ਹੱਲ ਕਰਾਵਾਂਗੇ। ਜ਼ਮੀਨ ਦੇ ਉੱਪਰ ਕਬਜ਼ਾ ਵੀ ਜਥੇਬੰਦੀ ਵੱਲੋਂ ਕਰਵਾਇਆ ਜਾਊ, ਮੰਦਰ ਦੇ ਵਿੱਚ ਵੀ ਪੁਜਾਰੀ ਨੂੰ ਬਿਠਾਇਆ ਜਾਊਗਾ। ਜੇਕਰ ਪੁਲਿਸ ਨਹੀਂ ਸੁਣਦੀ ਤਾਂ ਅੱਗੇ ਤਿੱਖਾ ਸੰਘਰਸ਼ ਕਰਾਂਗੇ, ਪੱਕਾ ਮੋਰਚਾ ਐਸਐਸਪੀ ਦਫ਼ਤਰ ਅਸੀਂ ਲਾਵਾਂਗੇ ਆਉਣ ਵਾਲੇ।
ਕੋਟ ਈਸੇ ਖਾਂ ਦੇ ਵਿੱਚ ਕੋਈ ਮੰਦਰ ਦਾ ਮਸਲਾ ਹੈ, ਕਿਸਾਨ ਜਥੇਬੰਦੀਆਂ ਨੇ ਅੱਜ ਧਰਨਾ ਲਗਾਇਆ ਹੈਗਾ। ਸਰ, ਮਾਮਲਾ ਕੀ ਹੈ ਤੇ ਕਾਰਵਾਈ ਕੀ ਹੈ?
ਇਹ ਇੱਕ ਜਿਹੜੇ ਹੈਗੇ ਨੇ ਗੋਪਾਲਾ ਨਾਥ ਜੀ, ਜਿਹੜੇ ਕੋਟਕਪੂਰੇ ਦੇ ਹੈਗੇ ਨੇ ਬਾਬਾ ਜੀ, ਅਤੇ ਦੂਸਰੇ ਜਿਹੜੇ ਇੱਥੋਂ ਦੇ ਗੋਬਿੰਦਪੁਰੀ ਜੀ, ਜਿਹੜੇ ਇੱਥੇ ਡੇਰੇ ਦੇ ਵਿੱਚ ਬੈਠੇ ਸੀਗੇ। ਸੋ ਇਹਨਾਂ ਦਾ ਆਪਸ ਦੇ ਵਿੱਚ ਡਿਸਪਿਊਟ ਜਿਹੜਾ ਚੱਲ ਰਿਹਾ ਕਾਫੀ ਦੇਰ ਤੋਂ। ਸੋ ਅਸੀਂ ਉਹਦੇ ਵਿੱਚ ਸਾਡੀ ਸਿੱਟ ਉਹਦੇ ਵਿੱਚ ਬਣੀ ਹੋਈ ਹੈ। ਸੋ ਐਸ ਪੀ ਡੀ ਸਾਹਿਬ ਜਿਹੜੇ ਉਹਦੇ ਚੇਅਰਮੈਨ ਨੇ, ਉਹ ਅਸੀਂ ਜੋ ਵੀ ਕਾਨੂੰਨੀ ਤੌਰ ਤੇ ਸਹੀ ਹੋਊਗਾ, ਅਸੀਂ ਬਿਲਕੁਲ ਉਹਦੀ ਨਿਰਪੱਖਤਾ ਦੇ ਨਾਲ ਇਨਕੁਆਇਰੀ ਕਰਕੇ ਉਹ ਜਿਹੜੀ ਰਿਪੋਰਟ ਪੇਸ਼ ਕਰ ਰਹੇ ਹਾਂ ਤੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਾਊਗੀ।
ਸਰ, ਕਿਸਾਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ, ਉਹਨਾਂ ਵੱਲੋਂ ਵੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਧੱਕਾ ਕਰ ਰਹੀ ਹੈ, ਗੱਡੀ ਵੀ ਖੋਹ ਕੇ ਲੈ ਕੇ ਆਏ ਹੈ ਔਰ ਕੈਮਰੇ ਵਗੈਰਾ ਵੀ ਜਿਹੜੇ ਉੱਥੇ ਉਤਾਰੇ ਗਏ ਹੈ। ਪੁਲਿਸ ਸਾਡਾ ਸਾਥ ਨਹੀਂ ਦੇ ਰਹੀ, ਕਾਰਵਾਈ ਕਰਨ ਦੀ ਬਜਾਏ ਸਿਆਸੀ ਸ਼ਹਿ ਦੇ ਉੱਤੇ ਕੰਮ ਕਰ ਰਹੀ ਹੈ।
ਨਹੀਂ ਜੀ, ਕੋਈ ਧੱਕੇ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ ਆਈ। ਉੱਥੇ ਮੌਕੇ ਤੇ ਮਾਨਯੋਗ ਐਸ ਪੀ ਡੀ ਸਾਹਿਬ ਵੀ ਗਏ ਸੀ। ਸੋ ਉਹਦੇ ਉਸੇ ਦੀ ਇਨਕੁਆਇਰੀ ਹੋ ਰਹੀ ਹੈ। ਜਿਹੜੀ ਗੱਡੀ ਹੈਗੀ ਹੈ, ਉਹਦੇ ਡਾਕੂਮੈਂਟਸ ਵਗੈਰਾ ਅਸੀਂ ਚੈੱਕ ਕੀਤੇ ਹੈ। ਉਹ ਗੱਡੀ ਇੱਕ ਫਾਜ਼ਿਲਕਾ ਦੇ ਬੰਦੇ ਨੂੰ ਜਿਹੜੀ ਸੇਲ ਹੋਈ ਹੈ ਤੇ ਉਹ ਗੋਬਿੰਦਪੁਰੀ ਜੀ ਵੱਲੋਂ ਜਿਹੜੀ ਗੱਡੀ ਸੇਲ ਹੋਈ ਹੈ, ਅਸੀਂ ਉਹਨੂੰ ਡੂੰਘਾਈ ਦੇ ਨਾਲ ਵੈਰੀਫਾਈ ਕਰ ਰਹੇ ਹਾਂ। ਗੋਬਿੰਦਪੁਰੀ ਜੀ ਦਾ ਕਹਿਣ ਦੇ ਮੁਤਾਬਕ ਇਹ ਹੈ ਕਿ ਉਹ ਗੱਡੀ ਹੈ ਜਿਹੜੀ ਮੇਰੇ ਤੋਂ ਬੈਂਕ ਵਾਲਿਆਂ ਨੇ ਲੈ ਲਈ ਸੀ ਤੇ ਉਹਨਾਂ ਨੇ ਅੱਗੇ ਸੇਲ ਕਰ ਦਿੱਤੀ। ਅਸੀਂ ਉਹ ਪਾਰਟੀ ਨੂੰ ਕੱਲ੍ਹ ਦਾ ਟਾਈਮ ਦਿੱਤਾ। ਸੋ ਉਹਦੀ ਗੱਲ ਸੁਣ ਕੇ ਜੋ ਵੀ ਇਹਦਾ ਸਹੀ ਹੋਊਗਾ, ਉਹੀ ਫੈਸਲਾ ਲਿਆ ਜਾਊ।
ਸਰ, ਇਹ ਕਿੰਨੀ ਜਗ੍ਹਾ ਹੈ ਔਰ ਮਾਲਕੀ ਕਿਹਦੇ ਨਾਮ ਤੇ ਹੈ ਜੀ?
ਇਹਦੀ ਮਾਲਕੀ ਤਾਂ ਜਿਹੜੀ ਕੋਟਕਪੂਰੇ ਵਾਲੇ ਉਹ ਆਪਣੀ ਜਤਾਉਂਦੇ ਹਨ ਤੇ ਜਿਹੜੇ ਪੁਰੀ ਜੀ ਨੇ ਇਹ ਕਹਿੰਦੇ ਵੀ ਮੈਨੂੰ ਕਾਫੀ ਦੇਰ ਤੋਂ ਬਿਠਾਇਆ, ਇਹਦਾ ਮਾਲਕ ਮੈਂ ਆ। ਪਰ ਇਹਦਾ ਡਾਕੂਮੈਂਟ ਤੌਰ ਤੇ ਜਿਹੜਾ ਅਸੀਂ ਜਿਹੜੀ ਰਿਪੋਰਟ ਹੈ ਮਾਨਯੋਗ ਐਸ ਡੀ ਐਮ ਸਾਹਿਬ ਨੂੰ ਪੇਸ਼ ਕਰਾਂਗੇ। ਸੋ ਜੋ ਉਹਨਾਂ ਦਾ ਫੈਸਲਾ ਹੋਊਗਾ, ਉਹ ਜਿਹੜਾ ਪੂਰਨ ਤੌਰ ਤੇ ਮੰਨਿਆ ਜਾਊਗਾ।
ਸਰ, ਇੱਕ ਨਿੱਕਾ ਜਿਹਾ ਸਵਾਲ ਹੋਰ ਆ ਜੀ। ਧਰਨੇ ਦੌਰਾਨ ਸਾਨੂੰ ਇਹ ਵੀ ਪਤਾ ਲੱਗਾ ਹੈ ਕਿ ਉਸ ਇੱਕ ਹਾਈ ਕੋਰਟ ਦੇ ਕੋਈ ਆਰਡਰ ਦਿਖਾ ਰਹੇ ਸੀਗੇ, ਸਾਡੇ ਕੋਲ ਹਾਈ ਕੋਰਟ ਦੇ ਆਰਡਰ ਆ, ਪੁਲਿਸ ਉਹਨੂੰ ਫੋਲੋ ਨਹੀਂ ਕਰਦੀ ਵੀ। ਇਹਦੇ ਬਾਰੇ ਪਲੀਜ਼ ਜਾਣਕਾਰੀ ਦੇ ਦਿਓ।
ਨਹੀਂ ਜੀ, ਉਹਦੀ ਅਸੀਂ ਰਿਪੋਰਟ ਆਲਰੇਡੀ ਹਾਈ ਕੋਰਟ ਨੂੰ ਸਬਮਿਟ ਕਰਾ ਚੁੱਕੇ ਹਾਂ। ਸੋ ਉਹਦੇ ਅਧੀਨ ਹੀ ਜਿਹੜੀ ਮਾਨਯੋਗ ਐਸ ਐਸ ਪੀ ਸਾਹਿਬ ਅਤੇ ਮਾਨਯੋਗ ਆਈ ਜੀ ਸਾਹਿਬ ਵੱਲੋਂ ਸਾਡੀ ਇੱਕ ਸਿੱਟ ਜਿਹੜੀ ਬਣਾਈ ਗਈ ਸੀ, ਉਹਦਾ ਮੈਂ ਵੀ ਮੈਂਬਰ ਹੈਗਾ। ਸੋ ਅਸੀਂ ਉਹਦੀ ਰਿਪੋਰਟ ਹੈ ਜਿਹੜੀ ਹਾਈ ਕੋਰਟ ਦੇ ਵਿੱਚ ਪੇਸ਼ ਕਰ ਦਿੱਤੀ ਗਈ ਹੈ ਰੀਪ੍ਰਜੈਂਟੇਸ਼ਨ ਦੀ ਜੋ ਸੀਗੀ। ਸੋ ਉਹ ਹੁਣ ਮਾਨਯੋਗ ਹਾਈ ਕੋਰਟ ਨੇ ਜੋ ਫੈਸਲਾ ਦੇਊਗੀ, ਉਹ ਜਿਹੜਾ ਪੂਰਨ ਤੌਰ ਤੇ ਮੰਨਿਆ ਜਾਊਗਾ।
ਅ, ਸਰ, ਇੱਕ ਤੁਹਾਡੇ ਕੋਲੇ ਅ, ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਡੇਰੇ ਦੇ ਪ੍ਰਬੰਧਕ ਵੀ ਮਿਲੇ, ਹੁਣ ਕਿਸ ਤਰ੍ਹਾਂ ਦਾ ਉਹਨਾਂ ਨੇ ਵੱਲੋਂ ਮੰਗ ਕੀਤੀ ਜਾ ਰਹੀ ਹੈ?
ਉਹਨਾਂ ਨੇ ਇੱਕ ਗੱਡੀ ਦੀ ਜਿਹੜੀ ਕਿਹਾ ਸੀਗਾ, ਸਾਡੀ ਗੱਡੀ ਦਵਾਈ ਜਾਵੇ ਮਾਲਕੀ ਦੀ ਇਹਦੀ, ਅਤੇ ਜਿਹੜੀ ਡੇਰੇ ਦੇ ਵਿੱਚ ਜਿਹੜਾ ਬਾਬਾ ਉੱਥੇ ਬੈਠੇ ਹੈਗੇ ਆ ਵੀ ਇਹਨੂੰ ਉੱਥੇ ਬਿਠਾਇਆ ਜਾਵੇ, ਜਿਹੜਾ ਚੌਦਾਂ ਕਿੱਲੇ ਜ਼ਮੀਨ ਦਾ ਉੱਥੇ ਰੌਲਾ ਹੈਗਾ। ਸੋ ਇਹ ਆਪਦੀ ਆਪਦੀ ਮਾਲਕੀ ਸਾਬਤ ਕਰਦੇ ਆ। ਜੇਕਰ ਸਾਨੂੰ ਲੱਗੂਗਾ ਕਿ ਇਹਦੇ ਵਿੱਚ ਕੋਈ ਹੋਰ ਜ਼ਿਆਦਾ ਕੋਈ ਪ੍ਰੋਬਲਮ ਆਉਣ ਵਾਲੀ ਗੱਲ ਹੋਈ, ਤਾਂ ਅਸੀਂ ਜੋ ਕਾਨੂੰਨੀ ਤੌਰ ਤੇ ਕਾਰਵਾਈ ਬਣਦੀ ਅਸੀਂ ਉਹ ਕਰਵਾ ਕੇ ਤੇ ਅਸੀਂ ਹੋ ਸਕਦਾ ਇੱਕ ਸੌ ਪੰਤਾਲੀ ਵੀ ਇਹਦੇ ਵਿੱਚ ਮੂਵ ਹੋ ਜਾਵੇ।